لیکن منجندر سرسا کال کہہ رہے ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਲੱਗ ਗਿਆ ਇੰਨਾ لیٹ ਕਿਉਂ ਕਿ ਕਿ ਵਾਅਦਾ ਤਾਂ ਕੀਤਾ ਗਿਆ ਸੀ ਜਲਦੋ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਹੈ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਵੀ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ ਪੂਰੇ 5 ਸਾਲ ਇੱਥੇ ਰਹੇ ਉਹਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਸਾਹਿਬ ਇੱਕ ਬਿਕਰਮ ਜੀ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਪੱਕੀ ਹੋਈ ਨਜ਼ਰ ਆ ਰਹੀ ਹੈ ਕਾਲੀ ਕਹਿੰਦੇ ਵਿਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਰਾਜਨੀਤਿਕ ਕਹਿ ਲਓ ਤੇ ਚਾਹੇ ਤੁਸੀਂ ਕਹਦੇ ਹੋ ਵੀ ਉਹਨਾਂ ਤੇ ਸਹੀ ਹੋਈ ਆ ਚਾਹੇ ਕਹਦੇ ਹੋ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਐਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤੋਂ ਉਹ ਤੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਆਏ ਲੱਗਦਾ ਮੇਬੀ ਪੋਸੀਬਲ ਕਿਉਂਕਿ ਸੀ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ